ਦੋਰਾਹਾ ਕਾਲਜ ਆਫ ਐਜੂਕੇਸ਼ਨ ਦੀ ਵਿਦਿਆਰਥਣ ਜਸਪ੍ਰੀਤ ਕੌਰ ਨਿਵਾਸੀ ਚਣਕੋਈਆਂ ਨੇ ਪੰਜਾਬ ਯੂਨੀਵਰਸਿਟੀ ਵਿੱਚ ਟੌਪ ਕਰ ਆਪਣੇ ਕਾਲਜ ਅਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ। ਉੱਥੇ ਹੀ ਕਾਲਜ ਮੈਨੇਜਮੈਂਟ ਅਤੇ ਸਟਾਫ ਵੱਲੋਂ ਜਸਪ੍ਰੀਤ ਕੌਰ ਦਾ ਮੂੰਹ ਮਿੱਠਾ ਕਰਵਾ ਵਧਾਈ ਦਿੱਤੀ ਗਈ। ਸਾਨੀ ਸਾਹਿਬ, ਅੱਜ ਤੁਹਾਡੇ ਕਾਲਜ ਦੇ ਇੱਕ ਸਟੂਡੈਂਟ ਹੈ ਜਿਹਨੇ ਪੰਜਾਬ ਯੂਨੀਵਰਸਿਟੀ 'ਚ ਟੌਪ ਕੀਤਾ, ਕੀ ਕਹਿਣਾ ਚਾਹੋਗੇ?
ਮੈਂ ਦੋਰਾਹਾ ਕਾਲਜ ਆਫ ਐਜੂਕੇਸ਼ਨ ਦੋਰਾਹਾ ਵੱਲੋਂ ਅ, ਇੱਥੇ ਦੀ ਬੀਐਡ ਦੀ ਜਿਹੜੀ ਛਾਤਰਾ ਜਸਪ੍ਰੀਤ ਕੌਰ, ਜਿਸਨੇ ਕਿ ਬੀਐਡ ਦੇ ਵਿੱਚ ਪੰਜਾਬ ਯੂਨੀਵਰਸਿਟੀ 'ਚ ਟੌਪ ਕੀਤਾ ਹੈ, ਅ, ਚੌਦਾਂ ਸੌ ਅਠੱਤੀ ਨੰਬਰ ਸੋਲਾਂ ਸੌ ਦੇ ਵਿੱਚੋਂ ਲੈ ਕੇ ਇਸਨੇ ਪੰਜਾਬ ਯੂਨੀਵਰਸਿਟੀ ਦੇ ਚਾਰੋਂ ਸਮੈਸਟਰ, ਪਹਿਲਾ, ਦੂਜਾ, ਤੀਜੇ, ਚੌਥੇ ਸਮੈਸਟਰ ਦੇ ਵਿੱਚ ਓਵਰਆਲ ਪੰਜਾਬ ਯੂਨੀਵਰਸਿਟੀ 'ਚ ਫਸਟ ਪੋਜੀਸ਼ਨ ਹਾਸਿਲ ਕੀਤੀ ਹੈ। ਯੂਨੀਵਰਸਿਟੀ ਗੋਲਡ ਮੈਡਲ ਇਸ ਦੇ ਲਈ ਹੁੰਦਾ ਹੈ। ਤੋ ਇਹ ਬੱਚੇ ਦੀ ਆਪਣੀ ਮਿਹਨਤ ਹੈ। ਬੱਚੇ ਨੇ ਆਪਣੇ ਵੱਲੋਂ ਬਹੁਤ ਅੱਛੇ ਤਰੀਕੇ ਦੇ ਨਾਲ ਸ਼ੁਰੂ ਤੋਂ ਹੀ, ਪਹਿਲੇ ਸਮੈਸਟਰ ਦੇ ਵਿੱਚ ਵੀ ਜਦੋਂ ਸੀ, ਉਦੋਂ ਵੀ ਇਸ ਨੇ ਟੌਪ ਕੀਤਾ ਸੀਗਾ ਯੂਨੀਵਰਸਿਟੀ ਦੇ ਵਿੱਚ। ਉਸ ਤੋਂ ਬਾਅਦ ਦੂਸਰੇ, ਤੀਸਰੇ ਸਮੈਸਟਰ ਦੇ ਵਿੱਚ ਜਿਸ ਤਰ੍ਹਾਂ ਕਿ ਪੋਜੀਸ਼ਨਸ ਅੱਗੇ ਪਿੱਛੇ ਹੁੰਦੀਆਂ ਰਹਿੰਦੀਆਂ, ਕੋਈ ਹੋਰ ਕਾਲਜ ਵਾਲਾ ਬੱਚਾ ਅੱਗੇ ਆ ਗਿਆ, ਲੇਕਿਨ ਓਵਰਆਲ ਚਾਰੋਂ ਸਮੈਸਟਰਸ ਦੇ ਵਿੱਚ ਅੱਜ ਇਹਨੇ ਟੌਪ ਕਰਕੇ ਕਾਲਜ ਦਾ ਨਾਮ ਰੋਸ਼ਨ ਕੀਤਾ ਹੈ। ਤੋ ਇਸ ਲਈ ਮੈਂ ਆਪਣੇ ਵੱਲੋਂ, ਮੈਂ ਕਾਲਜ ਮੈਨੇਜਮੈਂਟ ਵੱਲੋਂ, ਕਾਲਜ ਦੇ ਸਾਰੇ ਸਟਾਫ ਵੱਲੋਂ ਇਹ ਜਸਪ੍ਰੀਤ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਸਾਨੀ ਸਾਹਿਬ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਕਿ ਸਟਾਫ ਵਧਾਈ ਦਾ ਪਾਤਰ ਹੈ, ਤੁਹਾਡੇ ਕਾਲਜ ਦਾ ਨਾਮ ਹੋਇਆ ਪੰਜਾਬ ਲੈਵਲ ਦੇ ਵਿੱਚ, ਬੱਚੇ ਦੀ ਅਚੀਵਮੈਂਟ ਹੈ, ਕੀ ਕਹਿਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ, ਜੋ ਕਿ ਅੱਜ ਦੀ ਥੋੜਾ ਸਮਾਂ ਜਿਹੜੇ ਹਾਲਾਤ ਨਜ਼ਰ ਆ ਰਹੇ ਨੇ ਕਿ ਪੜ੍ਹਾਈ ਵੱਲ ਘੱਟ ਰੁਝਾਨ ਆ ਲੋਕਾਂ ਦਾ?
ਬਿਲਕੁਲ, ਅ, ਇਹ ਗੱਲ ਬਿਲਕੁਲ ਠੀਕ ਹੈ ਕਿ ਬੱਚਾ ਜਿਹੜਾ ਹੈ ਉਹ ਪੜ੍ਹਾਈ ਤੋਂ ਇੱਧਰ ਉੱਧਰ ਹੋ ਕੇ ਕਿਤੇ ਨਾਲ ਕਹਿੰਦਾ ਕਿ ਮੈਂ ਜੌਬ ਕਰ ਲਵਾਂ ਤੇ ਮੈਂ ਕਾਲਜ ਵਿੱਚ ਨਾ ਆਵਾਂ, ਮੈਂ ਜਾਂ ਮੈਂ ਬਾਹਰ ਵੱਲ ਨੂੰ ਚਲ ਜਾਵਾਂ। ਅੱਜ ਜਿਹੜਾ ਹੈ ਉਹ ਕੁਝ ਚੇਂਜਸ ਆ ਰਹੀਆਂ ਹੈ ਔਰ ਪੜ੍ਹਾਈ ਦੇ ਨਾਲ ਹੀ ਜੇ ਤੁਹਾਡੇ ਕੋਲ ਕੁਆਲੀਫਿਕੇਸ਼ਨ ਕੰਪਲੀਟ ਹੈ, ਮੈਂ ਕਹਿੰਦਾ ਕਿ ਅਗਰ ਤੁਸੀਂ ਇੱਕ ਬੇਸਿਕ ਕੁਆਲੀਫਿਕੇਸ਼ਨ ਤੋਂ ਬਾਅਦ ਅਗਰ ਪ੍ਰੋਫੈਸ਼ਨਲ ਡਿਗਰੀ ਲੈ ਲੈਂਦੇ ਹੋ ਔਰ ਉਹ ਪ੍ਰੋਫੈਸ਼ਨਲ ਡਿਗਰੀ ਦੇ ਬੇਸ ਤੇ ਕੱਲ ਨੂੰ ਤੁਸੀਂ ਕਿਤੇ ਜੌਬ ਕਰਦੇ ਹੋ, ਉਹਦੇ ਨਾਲ ਕੀ ਹੈ ਕਿ ਤੁਸੀਂ ਤੁਸੀਂ ਕੱਲ ਨੂੰ ਪ੍ਰੋਫੈਸ਼ਨਲੀ ਗਰੋ ਕਰਦੇ ਹੋ ਔਰ ਅੱਛਾ ਕਮਾਈ ਕਰਦੇ ਹੋ ਔਰ ਉਸ ਦੇ ਨਾਲ ਤੁਹਾਡੀ ਗਰੋਥ ਦੇ ਚਾਂਸਸ ਜਿਹੜੇ ਆ ਉਹ ਜ਼ਿਆਦਾ ਹੁੰਦੇ ਆ। ਇਸ ਕਰਕੇ ਇੱਕ ਸ਼ਾਰਟਕਟਸ ਦੀ ਬਜਾਏ ਜੇ ਅਸੀਂ ਪਹਿਲਾਂ ਆਪਣੀ ਪੜ੍ਹਾਈ ਪੂਰੀ ਕਰ ਲਈਏ, ਨੌਜਵਾਨ ਪੀੜ੍ਹੀ ਨੂੰ ਇਹ ਬਹੁਤ ਜ਼ਰੂਰੀ ਹੈ ਕਿ ਪੜ੍ਹਾਈ ਪਹਿਲਾਂ ਪੂਰੀ ਕਰ ਲਓ, ਉਸ ਤੋਂ ਬਾਅਦ ਅੱਛੀ ਨੌਕਰੀ ਅੱਛੀ ਜਗ੍ਹਾ ਤੇ ਦੇਖੋ। ਔਰ ਉਹਦੇ ਨਾਲ ਹੀ ਅਗਰ ਤੁਸੀਂ ਕਿਤੇ ਮਾੜੀ ਜਗ੍ਹਾ ਜਾਂ ਥੋੜੇ ਪੈਸੇ ਦੇ ਵਿੱਚ ਨੌਕਰੀ ਕਰਨ ਲੱਗ ਜਾਂਦੇ ਹੋ ਬਿਨਾਂ ਪੜ੍ਹਾਈ ਪੂਰੀ ਕੀਤੇ, ਉਹਦੇ ਨਾਲ ਕੀ ਹੁੰਦਾ ਕਿ ਤੁਸੀਂ ਥੋੜੇ ਤੇ ਹੀ ਰਹਿ ਜਾਂਦੇ ਹੋ। ਸੋ ਇਸ ਕਰਕੇ ਪੜ੍ਹਾਈ, ਪ੍ਰੋਫੈਸ਼ਨਲ ਡਿਗਰੀ ਕਰਨੀ ਬਹੁਤ ਜ਼ਰੂਰੀ ਹੈ। ਇਹੀ ਨੌਜਵਾਨ ਅ, ਜਿਹੜੇ ਨੌ- ਨੌਜਵਾਨ ਹੈ, ਉਹਨਾਂ ਨੂੰ ਮੇਰਾ ਸੰਦੇਸ਼ ਹੈ।
ਬੇਟਾ, ਦੋ ਮਿੰਟ ਲੈ ਲਈਏ ਤੁਹਾਡੇ। ਬੇਟਾ, ਕੀ ਨਾਮ ਹੈ ਤੁਹਾਡਾ?
ਸਰ, ਜਸਪ੍ਰੀਤ ਕੌਰ ਮੇਰਾ ਨੇਮ ਹੈ।
ਹਾਂਜੀ, ਕਿਹੜਾ ਪਿੰਡ ਹੈ ਤੁਹਾਡਾ?
ਸਰ, ਵਿਲੇਜ ਚਣਕੋਈਆਂ ਖੁਰਦ।
ਜਿਸ ਤਰ੍ਹਾਂ ਕਿ ਪੰਜਾਬ ਯੂਨੀਵਰਸਿਟੀ 'ਚ ਟੌਪ ਕੀਤਾ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਅੱਛਾ ਫੀਲ ਹੋ ਰਿਹਾ ਵਾ ਸਰ।
ਸਰ, ਮੇਰੇ ਚੌਦਾਂ ਸੌ ਅਠੱਤੀ ਮਾਰਕਸ ਆਏ ਨੇ ਆਊਟ ਆਫ ਸੋਲਾਂ ਸੌ, ਤੇ ਸਰ, ਇਹ ਮੇਰੇ ਟੀਚਰਸ ਦੀ ਗਾਈਡੈਂਸ ਦੇ ਨਾਲ ਹੋਇਆ ਹੈ, ਉਹਨਾਂ ਦੀ ਸਪੋਰਟ ਦੇ ਨਾਲ ਹੋਇਆ ਹੈ, ਕਿਉਂਕਿ ਉਹਨਾਂ ਨੇ ਮੈਨੂੰ ਹਮੇਸ਼ਾ ਸਟਾਰਟਿੰਗ ਤੋਂ ਹੀ ਲੈ ਕੇ ਐਂਡ ਤੱਕ ਹਮੇਸ਼ਾ ਸਪੋਰਟ ਕੀਤਾ। ਪ੍ਰਿੰਸੀਪਲ ਸਰ ਨੇ, ਸਾਰੇ ਦੇ ਸਾਰੇ ਟੀਚਰਸ ਨੇ, ਉਹਨਾਂ ਦੀ ਵਜ੍ਹਾ ਤੋਂ ਵੀ ਮੇਰੀ ਮੈਂ ਟੌਪ ਕੀਤੀ।
ਜਸਪ੍ਰੀਤ ਜੀ, ਗੱਲ ਕਰਦੇ ਹਾਂ ਜਿਸ ਤਰ੍ਹਾਂ ਦੋਰਾਹਾ ਕਾਲਜ ਆਫ ਐਜੂਕੇਸ਼ਨ ਤੋਂ ਤੁਸੀਂ ਸਟੱਡੀ ਕੀਤੀ ਹੈ ਤੇ ਕਿੱਦਾਂ ਦਾ ਸਫ਼ਰ ਰਿਹਾ ਤੁਹਾਡਾ ਸਟੱਡੀ ਦਾ ਇੱਥੇ?
ਬਹੁਤ ਵਧੀਆ ਸਰ ਸੀਗੇ, ਸਾਰੇ ਟੀਚਰਸ ਵੀ ਬਹੁਤ ਜ਼ਿਆਦਾ ਕੋਆਪਰੇਟਿਵ ਸੀਗੇ। ਲਾਇਬ੍ਰੇਰੀ ਟੀਚਰ ਤੇ ਸਾਰੀਆਂ ਜਿਹੜੀਆਂ ਅ, ਜਿਹੜੀਆਂ ਆਪਣੀ ਐਕਟੀਵਿਟੀਜ਼ ਹੁੰਦੀਆਂ ਨੇ, ਸਾਰੇ ਜਿਹੜੇ ਟੀਚਰਸ ਨੂੰ ਬਹੁਤ ਜ਼ਿਆਦਾ ਵਧੀਆ ਸੀਗੇ। ਉਹਨਾਂ ਦੀ ਹੈਲਪ ਦੇ ਨਾਲ ਹੀ ਸਾਰਾ ਕੁਝ ਪੋਸੀਬਲ ਹੋ ਸਕਿਆ।
ਜਿਸ ਤਰ੍ਹਾਂ ਕਿ ਦੋਰਾਹਾ ਦੇ ਵਿੱਚ ਇਹ ਬੀਐਡ ਕਾਲਜ ਹੈਗਾ, ਓਨਲੀ ਫਾਰ ਗਰਲਸ ਹੈਗਾ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਗਰਲਸ ਨੂੰ?
ਕਿ ਆਪਾਂ ਨੂੰ ਜਿਹੜੀ ਇੱਦਾਂ ਨਹੀਂ ਸੋਚਣਾ ਚਾਹੀਦਾ ਹੈਗਾ ਕਿ ਆਪਾਂ ਨਹੀਂ ਕਰ ਸਕਦੇ ਹੈਗੇ ਜਾਂ ਫਿਰ ਆਪਾਂ ਨੂੰ ਇਹ ਐਜੂਕੇਸ਼ਨ ਨਹੀਂ ਲੈਣੀ ਚਾਹੀਦੀ ਹੈਗੀ। ਆਪਾਂ ਨੂੰ ਨਹੀਂ ਪਤਾ ਹੁੰਦਾ ਆਪਣੇ ਲਈ ਕਿਹੜੀ ਓਪਰਚੁਨਿਟੀ ਆਣੀ ਹੁੰਦੀ ਹੈ। ਆਪਾਂ ਨੂੰ ਜਿਹੜਾ ਕੀ ਹੈ, ਜਦੋਂ ਵੀ ਆਪਾਂ ਨੂੰ ਅ, ਮੌਕਾ ਮਿਲਦਾ ਹੈ, ਆਪਾਂ ਨੂੰ ਓਪਰਚੁਨਿਟੀ ਨੂੰ ਗ੍ਰੈਬ ਕਰਨਾ ਚਾਹੀਦਾ ਤੇ ਆਪਣੀ ਐਜੂਕੇਸ਼ਨ ਕੰਪਲੀਟ ਕਰਨਾ ਚਾਹੀਦਾ ਹੈ।
ਸਰ, ਜਿਸ ਤਰ੍ਹਾਂ ਕਿ ਤੁਹਾਡੇ ਕਾਲਜ ਦੀ ਇੱਕ ਸਟੂਡੈਂਟ ਵੱਲੋਂ ਪੰਜਾਬ ਯੂਨੀਵਰਸਿਟੀ 'ਚ ਨਾਮ ਕੀਤਾ ਕਾਲਜ ਦਾ ਤੇ ਸ਼ਹਿਰ ਦਾ, ਤੇ ਉੱਥੇ ਹੀ ਉਹਨਾਂ ਨੇ ਆਪਣੇ ਪਿੰਡ ਦਾ ਵੀ ਨਾਮ ਕੀਤਾ, ਕੀ ਕਹਿਣਾ ਚਾਹੋਗੇ?
ਬਹੁਤ ਮੁਬਾਰਕਬਾਦ ਦੇਵਾਂ ਚਾਹ ਦੇਣਾ ਚਾਹਾਂਗਾ ਜੀ ਪਹਿਲਾਂ ਤਾਂ ਇਹਨੂੰ, ਸਟੂਡੈਂਟ ਨੂੰ, ਇਹਨਾਂ ਦੇ ਪੇਰੈਂਟਸ ਨੂੰ, ਪ੍ਰਿੰਸੀਪਲ ਸਾਹਿਬ ਨੂੰ ਤੇ ਸਾਰੇ ਸਟਾਫ ਨੂੰ ਜੀ। ਤੇ ਇਹਦੀ ਆਪਣੀ ਮਿਹਨਤ ਹੈ, ਪਲੱਸ ਗਾਈਡੈਂਸ ਹੈਗੀ ਹੈ ਇਹਨਾਂ ਦੇ ਟੀਚਰਸ ਦੀ, ਪ੍ਰਿੰਸੀਪਲ ਦੀ। ਤੇ ਛੋਟੇ ਜਿਹੇ ਇੱਕ ਪਿੰਡ ਤੋਂ ਹੈਗੀ ਲੜਕੀ ਇਹ, ਤੇ ਇਹਨੇ ਬਹੁਤ ਹਿੰਮਤ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ ਤੇ ਅੱਜ ਸਾਡੇ ਸਾਰੇ ਏਰੀਆ ਦਾ, ਆਪਣਾ ਤੇ ਇਸ ਕਾਲਜ ਦਾ ਨਾਮ ਰੋਸ਼ਨ ਕੀਤਾ ਜੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਦੋਰਾਹਾ ਸ਼ਹਿਰ ਦੇ ਵਿੱਚ ਬੀਐਡ ਕਾਲਜ ਹੈ ਤੁਹਾਡਾ ਓਨਲੀ ਫਾਰ ਗਰਲਸ, ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਤੇ ਇਸ ਬੱਚੀ ਨੇ ਵੀ ਅੱਜ ਨਾਮ ਰੋਸ਼ਨ ਕੀਤਾ ਤੁਹਾਡੇ ਕਾਲਜ ਦਾ, ਕੀ ਕਹਿਣਾ ਚਾਹੋਗੇ ਯੂਥ ਨੂੰ?
ਹਾਂਜੀ। ਯੂਥ ਨੂੰ ਇਹ ਕਹਿਣਾ ਚਾਹਾਂਗੇ ਜੀ ਕਿ ਇਸ ਤੋਂ ਪ੍ਰੇਰਨਾ ਲੈਣ ਕੁੜੀ ਤੋਂ, ਕਿ ਜਿਸ ਤਰ੍ਹਾਂ ਮੈਨੂੰ ਦੱਸਿਆ ਟੀਚਰਸ ਨੇ ਕਿ ਇੰਨੀ ਕੋਈ ਹੈ ਨਹੀਂ ਸੀ ਇੰਟਰਸਟਿਡ ਸ਼ੁਰੂ 'ਚ ਕਿ ਮੈਂ ਬੀਐਡ ਕਰਨੀ ਹੈ, ਪਰ ਉਹਨਾਂ ਨੇ ਇਹਨੂੰ ਕਾਉਂਸਲਿੰਗ ਕੀਤੀ ਇਹਦੀ ਤੇ ਇਹਨੂੰ ਇਸ ਬੀਐਡ ਦੇ ਕੋਰਸ ਦੇ ਵਿੱਚ ਲੈ ਕੇ ਆਏ ਤੇ ਅੱਜ ਤੁਹਾਡੇ ਨਤੀਜਾ ਦੇ ਸਾਹਮਣੇ ਹੀ ਹੈ। ਹਾਰਡ ਵਰਕਿੰਗ ਸੀਗੀ ਕੁੜੀ। ਸੋ ਇਹ ਬਾਕੀਆਂ ਲਈ ਮੋਟੀਵੇਸ਼ਨ ਹੋਣੀ ਚਾਹੀਦੀ ਹੈ ਕਿ ਜਦੋਂ ਵੀ ਟਾਈਮ ਮਿਲੇ, ਆਪਣੀ ਐਜੂਕੇਸ਼ਨ ਜ਼ਰੂਰ ਲਓ। ਇਹ ਵਿਹਲੇ ਬੈਠਣ ਨਾਲੋਂ ਜੋ ਤੁਸੀਂ ਆਪਣੇ ਗੇਨ ਕਰ ਸਕਦੇ ਹੋ ਇਸ ਈਅਰਸ ਦੇ ਵਿੱਚ, ਉਹ ਤੁਹਾਨੂੰ ਪਤਾ ਨਹੀਂ ਕਿਸ ਮੋੜ ਤੇ ਜਾ ਕੇ ਜ਼ਿੰਦਗੀ ਦੇ ਕੰਮ ਆ ਜਾਏ ਐਜੂਕੇਸ਼ਨ। ਸੋ ਤੁਹਾਨੂੰ ਜਦੋਂ ਵੀ ਜਿੱਥੇ ਵੀ ਮਿਲੇ, ਆਪਣੀ ਕੋਈ ਨਾ ਕੋਈ ਐਜੂਕੇਸ਼ਨ ਲੈਂਦੇ ਰਹਿਣਾ ਚਾਹੀਦਾ। ਇਹ ਨਹੀਂ ਸੋਚਣਾ ਚਾਹੀਦਾ ਕਿ ਮੈਂ ਬੀਕਾਮ ਕਰ ਲਈ, ਐਮਕਾਮ ਕਰ ਲਈ ਜੀ, ਮੈਂ ਪੋਸਟ ਗ੍ਰੈਜੂਏਟ ਹੋ ਗਈ ਹਾਂ ਤੇ ਸਫੀਸ਼ੀਐਂਟ ਹੈਗਾ। ਸੋ ਜਿੱਥੇ ਵੀ ਕੋਈ ਐਡ ਔਨ ਡਿਗਰੀ ਮਿਲਦੀ ਰਹੇ, ਆਪਣਾ ਟਰਾਈ ਕਰੋ। ਜੇ ਤੁਹਾਡੇ ਕੋਲ ਟਾਈਮ ਹੈਗਾ, ਰਿਸੋਰਸਿਸ ਹੈਗੇ, ਤੇ ਆਪਣੀ ਐਜੂਕੇਸ਼ਨ ਜ਼ਰੂਰ ਲੈਂਦੇ ਰਹੋ।